ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਲੁੱਟਾਂ ਘੁਆ ਤੇ ਚੋਰੀ ਦੀਆਂ ਵਾਰਦਾਤਾਂ ਤੇ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ थाना ਸ਼ਹਿਰਟਾ ਦੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਵੱਖ-ਵੱਖ ਮੁਕਦਮਿਆਂ ਵਿੱਚ ਲੋੜਿੰਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ ਜਿਹੜੇ ਅੱਜ ਫੜੇ ਨੇ ਜਿਹੜੇ ਨੌਜਵਾਨ ਨੇ ਕਿਹੜੇ ਕੇਸੇ ਨੇ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਦੀ ਪੁੱਲਰ ਆਈਪੀਐਸ ਏਡੀਸੀਪੀ ਸ਼੍ਰੀ ਪ੍ਰਭਜੋਤ ਸਿੰਘ ਜੀ ਵਰਕ ਏਸੀਪੀ ਸੁਖਪਾਲ ਸਿੰਘ ਜੀ ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਮੰਗਰਲੇ ਸਮੇਂ ਤੋਂ ਜਿਹੜੇ ਲੁੱਟਖੋ ਕਰਨ ਵਾਲੇ ਡਰੱਗ ਵੇਚਣ ਵਾਲਿਆਂ ਦੇ ਖਿਲਾਫ ਜਿਹੜੀ ਆ ਮੈਂ ਅਸੀਂ ਜੰਗੀ ਪੱਧਰ ਤੇ ਵਿੱਢੀ ਹੋਈ ਹੈ ਜਿਹਦੇ ਸਾਨੂੰ ਕਾਫੀ ਚੰਗੇ ਨਤੀਜੇ ਪਹਿਲਾਂ ਹੀ ਅਸਲ ਹੋਏ ਆ ਹੁਣ ਵੀ ਇਸ ਦੇ ਤਹਿਤ ਜਿਹੜਾ ਕਿ ਮਦਈ ਸੀ ਟੋਨੀ ਪੁੱਤਰ ਜੈਮਲ ਸਿੰਘ ਵਾਸੀ ਪਿੰਡ ਤੱਤਲ ਥਾਣਾ ਕਹਿੰਡਾ ਇਹਨੇ 19124 ਨੂੰ ਦਰਜ ਕਰਵਾਏ ਗਏ ਮੁਕੱਦਮਾ ਨੰਬਰ 1119124 ਦੇ ਇਹਦਾ ਜਿਹੜਾ ਈ ਰਕਸ਼ਾ ਖੋਇਆ ਗਿਆ ਸੀ ਨਾਲ ਮੋਬਾਈਲ ਵੀ ਜਿਹੜਾ ਸਨੇਚ ਹੋਇਆ ਸੀ ਉਹਦੇ ਵਿੱਚ ਦੋ ਦੋਸ਼ੀਆਂ ਨੂੰ ਅਸੀਂ ਪਹਿਲਾਂ ਹੀ ਗ੍ਰਿਫਤਾਰ ਕਰਕੇ ਉਹਨਾਂ ਤੋਂ ਈ ਰਕਸ਼ਾ ਤੇ ਮੋਬਾਈਲ ਬਰਾਮਦ ਕਰ ਲਿਆ ਸੀ ਉਸ ਵਿੱਚ ਜਿਹੜਾ ਲੜੀਂਦਾ ਦੋਸ਼ੀ ਸੀ ਸੰਦੀਪ ਸਿੰਘ ਨਿੱਕਾ ਪੁੱਤਰ ਨਸੀਬ ਨਸੀਬ ਚੰਦ ਵਾਸੀ ਖਾਪੜ ਖੇੜੀ ਥਾਣਾ ਕਹਿੰਡਾ ਜਿਹੜਾ ਇਹ ਇਹਨੂੰ ਵੀ ਅਸੀਂ ਕੱਲ ਜਿਹੜਾ ਸ਼ਾਮਾਂ ਨੂੰ ਨਰੈਣਗੜ ਤੋਂ ਸਾਡੇ ਐਸੇ ਸਕਚਰਨ ਸਿੰਘ ਸਾਡੀ ਪਾਰਟੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਇਸ ਤੋਂ ਇਲਾਵਾ ਦੂਸਰਾ ਮੁਕਦਮਾ ਸਾਡਾ ਜਿਹੜਾ ਸੀ ਮਤੇਈ ਤਰਨ ਚਾਵਲਾ ਪੁੱਤਰ ਬਲਦੇਵ ਰਾਜ ਜੀ ਵਾਸੀ ਸੂਰਤਾ ਸਿੰਘ ਨਿਰਮਲਾ ਕਰੋਣੀ ਨਰਾਇਣਗੜ ਇਹ 5 11 23 ਨੂੰ ਇਹਦਾ ਮੋਬਾਈਲ ਫੋਨ ਜਿਹੜਾ ਜ਼ਬਰਦਸਤੀ ਦੋਹਾਂ ਜਣਿਆਂ ਨੇ ਸਨੇਚ ਕਰ ਲਿਆ ਸੀ ਤੇ ਇਹਦੇ 'ਚ ਅਸੀਂ ਮੁਕਦਮਾ ਨੰਬਰ 241 5 11 23 ਜੁਰਮ 379 ਬੀ ਥਾਣਾ ਛਾਟਾ ਵਿਖੇ ਦਰਜ ਕਰ ਲਿਆ ਸੀ ਤੇ ਸਾਈਬਰ ਕ੍ਰਾਈਮ ਦੀ ਮਦਦ ਦੇ ਨਾਲ ਇਹਦੇ ਵਿੱਚ ਵੀ ਜਿਹੜਾ ਦੋਸ਼ੀ ਸੀ ਦਰਨੇਸ਼ ਕੁਮਾਰ ਪੁੱਤਰ ਤਰਲੋਕਨਾਥ ਵਾਸੀ ਡਾਕਟਰ ਹੇਤਰਾਮ ਕਲੋਨੀ ਨਰਹੰਗੜ ਜਿਹੜਾ ਕਿ ਇਹਦੇ ਕਬਜ਼ੇ ਵਿੱਚੋਂ ਖੋਸ਼ੁਦਾ ਮੋਬਾਈਲ ਬਰਾਮਦ ਕਰ ਲਿਆ ਤੇ ਇਹਨੂੰ ਵੀ ਅਸੀਂ ਕੱਲ ਸ਼ਾਮੀ ਗ੍ਰਿਫਤਾਰ ਕੀਤਾ ਤੇ ਇਹਦੇ ਨਾਲ ਦਾ ਜਿਹੜਾ ਸਾਥੀ ਆ ਉਹ ਇਸ ਵੇਲੇ ਮਤਲਬ ਸੈਂਟਰ ਜੇਲ੍ਹ ਚ ਬੰਦ ਆ ਉਹਨੂੰ ਵੀ ਅਸੀਂ ਪ੍ਰੋਡਕਸ਼ਨ ਮਾਰ ਤੇ ਲਿਆ ਕੇ ਇਸ ਮੁਕਤਮੇ ਚ ਗ੍ਰਿਫਤਾਰ ਕਰਾਂਗੇ ਸਰ ਨਸ਼ੇ ਦੇ ਵੀ ਆਦੀ ਨੇ ਜੀ ਇਹ ਡਰੱਗ ਕਰਦੇ ਆ ਇਹਦੇ ਸਬੰਧੀ ਵੀ ਅਸੀਂ ਵੇਖ ਰਹੇ ਆ ਜਿੱਥੋਂ ਇਹ ਨਸ਼ਾ ਲੈਂਦੇ ਆ ਉਹਨਾਂ ਦੇ ਖਿਲਾਫ ਵੀ ਅਸੀਂ ਜਿਹੜੀ ਬੰਦੀ ਟੁਕਵੀਂ ਕਾਰਵਾਈ ਆ ਉਹ ਅਮਲ ਵਿੱਚ ਲਿਆਵਾਂਗੇ ਹੁਣ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਜਿਹੜੀਆਂ ਉਹਨਾਂ ਨੇ ਹੋਰ ਵੀ ਸ਼ਹਿਰ ਚ ਵਾਰਦਾਤਾ ਕੀਤੀਆਂ ਤੇ ਉਹਨਾਂ ਦਾ ਵੀ ਖਲਾਸਾ ਕਰਾਂਗੇ ਸਰੇ ਕੀ ਵਜਾ ਕੀ ਹੈ ਕਿ ਇਹਨਾਂ ਉੱਤੇ ਇਹਨੇ ਮੁਕਦਮੇ ਵੀ ਦਰਦ ਹੁੰਦੇ ਨੇ ਜੇਲੇ ਵੀ ਜਾਂਦੇ ਨੇ ਪਰ ਫਿਰ ਵੀ ਬਾਹਰ ਆਣ ਕੇ ਫੇਰ ਇਹ ਉਸੇ ਲਾਈਨ ਦੇ ਵਿੱਚ ਦੁਬਾਰਾ ਆ ਜਾਂਦੇ ਨੇ ਅਸਲ ਦੇ ਵਿੱਚ ਇਹ ਮਾੜੀ ਸੰਗਤ ਦੇ ਵਿੱਚ ਪਾ ਕੇ ਜਿਹੜਾ ਨਸ਼ਾ ਵਗੈਰਾ ਕਰਦੇ ਆ ਕੋ ਗੋਲੀਆਂ ਖਾਂਦਾ ਕੋ ਕੈਸੂਲ ਖਾਂਦਾ ਕੋਈ ਹੋਰ ਕਿਸਮ ਦਾ ਨਸ਼ਾ ਹੀ ਜਿਹੜਾ ਜਿੰਨਾ ਚਿਰੇ ਛੱਡਦੇ ਨਹੀਂਗੇ ਉਹਨਾਂ ਚਿਰੇ ਵਾਰਦਾਤਾ ਕਰਨੋਂ ਨਹੀਂ ਹਟਦੇ ਬਟ ਇਹਨਾਂ ਨੂੰ ਅਸੀਂ ਤੇ ਇਹੋ ਹੀ ਕਵਾਂਗੇ ਵੀ ਜਿਹੜਾ ਡਰਗ ਲੈ ਰਹੇ ਆ ਬੱਚੇ ਇਹਨਾਂ ਨੂੰ ਬਚਣਾ ਚਾਹੀਦਾ ਚੰਗੀ ਸੰਗਤ ਦੇ ਵਿੱਚ ਰਹਿਣਾ ਚਾਹੀਦਾ ਵਾ ਗੇਮਾਂ ਵੱਲ ਇਹਨਾਂ ਦੀ ਰੁਚੀ ਚਾਹੀਦੀ ਜਦੋਂ ਇਹ ਬਾਰ ਬਾਰ ਜੁਰਮ ਕਰਦੇ ਆ ਅਫਰਾਦੀ ਹੋ ਜਾਂਦੇ ਆ